ਹਰੇਕ ਵਾਰੀ ਜਦੋਂ ਅਸੀਂ ਕੋਈ ਵੀ ਵੀਡੀਓ ਪਾਉਂਦੇ ਆ ਤਾਂ ਜ਼ਿਆਦਾਤਰ ਵੀਰਾਂ ਦਾ ਸਵਾਲ ਹੁੰਦਾ ਕਿ ਜਿਹੜਾ ਸਿਉਂਖ ਦਾ ਪੱਕਾ ਹੱਲ ਦੱਸੋ। ਆਹ ਦੇਖ ਲਓ ਜੀ, ਪਹਿਲਾਂ ਤੁਹਾਨੂੰ ਦਿਖਾ ਦਈਏ ਕਿ ਸਿਉਂਖ ਕਿੰਨੀ ਮਾਤਰਾ ਦੇ ਵਿੱਚ ਇੱਥੇ ਹੈਗੀ ਹੈਗੀ ਤੇ ਕਦੇ ਵੀ ਕੋਈ ਕੈਮੀਕਲ ਜਿਹੜਾ ਅਸੀਂ ਖੇਤ ਦੇ ਵਿੱਚ ਨਹੀਂ ਵਰਤਿਆ ਤੇ ਨਾ ਹੀ ਹੁਣ ਵਰਤਣਾਗਾ। ਇਹ ਜਿਹੜੀ ਸਿਉਂਖ ਆ ਗਈ, ਇਹ ਹਰੇ ਬੂਟਿਆਂ ਨੂੰ ਬਿਲਕੁਲ ਨਹੀਂ ਖਾਂਦੀ ਗੀ, ਹਰੀਆਂ ਜੜ੍ਹਾਂ ਨੂੰ ਬਿਲਕੁਲ ਨਹੀਂ ਖਾਂਦੀ। ਤੁਹਾਡੇ ਸਾਹਮਣੇ ਆ ਜੀ, ਆਹ ਸਿਉਂਖ ਆ ਗਈ ਤੇ ਆਹ ਨਾਲ ਜਿਹੜੇ ਆਪਣੇ ਬੂਟੇ ਨੇਗੇ, ਇਹ ਬਿਲਕੁਲ ਇਹਨੂੰ ਜਿਹੜੇ ਗੋਬਰ ਨੂੰ ਖਾਣ ਆਈ ਹੈ, ਕੱਚੇ ਗੋਬਰ ਨੂੰ ਖਾਣ ਆਈ ਹੈ। ਇਹਦੇ ਵਿੱਚ ਥੋੜ੍ਹਾ ਬਹੁਤਾ ਕੱਚਾ ਗੋਬਰ ਸੀਗਾ ਤੇ ਉਹਦੀ ਹੁਣ ਇਹ ਖਾਦ ਤਿਆਰ ਕਰ ਰਹੀ ਹੈਗੀ। ਇਹ ਸੁੱਕੀਆਂ ਚੀਜ਼ਾਂ ਨੂੰ ਜਿਹੜਾ ਸਿਉਂਖ ਖਾਂਦੀ ਹੈਗੀ, ਜਿਹੜੀਆਂ ਹਰੀਆਂ ਚੀਜ਼ਾਂ ਨੂੰ ਨਹੀਂ ਖਾਂਦੀ। ਇਹਦਾ ਸਾਹਮਣੇ ਤੁਹਾਡੇ ਜਿਹੜਾ ਪ੍ਰਤੱਖ ਤੁਸੀਂ ਦੇਖ ਸਕਦੇ ਹੋ। ਸੋ ਸਿਉਂਖ ਤੋਂ ਡਰਨ ਦੀ ਲੋੜ ਨਹੀਂ ਗੀ, ਬੂਟਿਆਂ ਦੇ ਤੱਤ ਪੂਰੇ ਕਰੋ, ਹੋਰ ਜਿਹੜੀਆਂ ਰੋਗਾਂ ਤੋਂ ਬੂਟਿਆਂ ਨੂੰ ਬਚਾ ਕੇ ਰੱਖੋ ਤੇ ਜੇ ਹੋਰ ਰੋਗ ਦੇ ਨਾਲ ਕਿਸੇ ਦੇ ਨਾਲ ਜੜ ਸੁੱਕਦੀ ਆ, ਫੇਰ ਹੀ ਜਿਹੜੀ ਉਹਨੂੰ ਸਿਉਂਖ ਖਾਣ ਲਈ ਬੂਟੇ ਦੀ ਜੜ ਦੇ ਵਿੱਚ ਆਉਂਦੀ ਹੈ। ਸੋ ਇਸ ਤਰ੍ਹਾਂ ਦੀਆਂ ਅਫਵਾਹਾਂ ਤੋਂ ਆਪਾਂ ਨੂੰ ਬਚਣ ਦੀ ਲੋੜ ਹੈਗੀ ਹੈਗੀ। ਬੇਲੋੜੇ ਜਿਹੜੇ ਕੈਮੀਕਲ ਆਪਾਂ ਆਪਾਂ ਧਰਤੀ ਦੇ ਵਿੱਚ ਪਾ ਕੇ ਤੇ ਆਪਣੇ ਖਾਣੇ ਦੇ ਵਿੱਚ ਲੈ ਕੇ ਆ ਰਹੇ ਹਾਂ, ਉਹਨਾਂ ਤੋਂ ਜਿਹੜਾ ਆਪਾਂ ਬਚ ਸਕੀਏ। ਧੰਨਵਾਦ ਜੀ।